ਅੰਦਾਜ਼ਾ ਕਰੋ ਤੁਸੀਂ ਭਾਰਤ ਨਾਲ ਕੀ ਵਾਪਰ ਰਿਹਾ। ਇੱਕ ਮੁਸਲਮਾਨਾਂ ਦਾ ਪਰਿਵਾਰ ਕਾਰ ਵਿੱਚ ਜਾ ਰਿਹਾ, ਕਿਸੇ ਨੂੰ ਕੁਝ ਨਹੀਂ ਕਹਿ ਰਿਹਾ, ਕਿਉਂਕਿ ਇਹ ਸਿੱਖ ਦੀ ਪਛਾਣ ਆ, ਮੁਸਲਮਾਨ ਵੀ ਪਛਾਣਿਆ ਜਾਂਦਾ। ਉਹਨਾਂ ਕਾਵੜੀਆਂ ਨੇ ਉਹ ਕਾਰ ਰੋਕੀ, ਕਾਰ ਰੋਕ ਕੇ ਬੱਚੇ ਤੇ ਧੀਆਂ ਨੂੰ ਇਦਾਂ ਕੁੱਟਿਆ ਜਿੱਦਾਂ ਛੱਲੀਆਂ ਨੂੰ ਕੁੱਟੀਦਾ ਆ। ਯਾਰੋ, ਬਾਬੇ ਨਾਨਕ ਦੀ ਦੋਸਤੀ ਤਾਂ ਭਾਈ ਮਰਦਾਨੇ ਨਾਲ ਸੀ, ਇਹ ਫਿਰ ਭਾਈ ਮਰਦਾਨੇ ਦੀ ਦੋਸਤੀ ਬਾਬੇ ਨਾਨਕ ਨਾਲ ਮੋਦੀ ਤੋੜਨਾ ਚਾਹੁੰਦਾ। ਅੱਜ ਦੀ ਹੜਤਾਲ ਐਲਾਨ ਕਰਦੀ ਆ ਕਿ ਮੋਦੀ, ਬਾਬੇ ਨਾਨਕ ਤੇ ਭਾਈ ਮਰਦਾਨੇ ਦੀ ਦੋਸਤੀ ਟੁੱਟਣ ਨਹੀਂ ਦਿੱਤੀ ਜਾਏਗੀ। ਇਹ ਦੇਸ਼ ਬਹੁਤ ਧਰਮਾਂ ਦਾ ਦੇਸ਼ ਆ। ਇੱਥੇ ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਈਸਾਈ ਆ, ਔਰ ਬੜੇ ਲੋਕੀ ਆ ਦੇਵੀਆਂ ਨੂੰ ਮੰਨਦੇ ਆ, ਬੜੇ ਲੋਕੀ ਕਾਲੀ ਮਾਤਾ ਨੂੰ ਮੰਨਦੇ ਆ, ਲੱਖਾਂ ਲੋਕ ਆ ਉਹ ਰਾਧਾ ਸਵਾਮੀਆਂ ਨੂੰ ਮੰਨਦੇ ਆ। ਇਹ ਤੁਹਾਡੀ ਮਰਜ਼ੀ ਆ ਜਿਹਨੂੰ ਮੰਨਣਾ, ਧਰਮ ਦੀ ਆਜ਼ਾਦੀ ਆ, ਲੇਕਿਨ ਇਹ ਨਹੀਂ ਬਰਦਾਸ਼ਤ ਕੀਤਾ ਜਾ ਸਕਦਾ ਕਿ ਮੈਂ ਆਪਣੇ ਧਰਮ ਨੂੰ ਮੰਨਾਂ ਤੇ ਦੂਜੇ ਧਰਮਾਂ ਦਾ ਕਤਲੇਆਮ ਕਰਾਂ। ਇਹ ਕਤਲੇਆਮ ਨਹੀਂ ਹੋਣ ਦਿੱਤਾ ਜਾਏਗਾ। ਬਸ ਅੱਜ ਦੀ ਹੜਤਾਲ ਦਾ ਇਹ ਸਬਕ ਲੈ ਕੇ ਜਾਇਓ, ਇੱਕ ਲੜਾਈ ਮੰਗਾਂ ਦੀ, ਇੱਕ ਲੜਾਈ ਸਾਂਝੀ ਆ ਤੇ ਤੀਜੀ ਲੜਾਈ ਕੇਂਦਰ ਦੀ ਸੱਤਾ ਦੇ ਖਿਲਾਫ ਆ। ਇਹ ਲੜਾਈ ਜੇ ਜਿੱਤਾਂਗੇ ਨਾ, ਫਿਰ ਭਾਰਤ ਦੇ ਲੋਕੋ, ਘਾਹੀਆਂ ਦੇ ਪੁੱਤਾਂ ਦਾ ਰਾਜ ਵੀ ਆ ਜਾਏਗਾ, ਫਿਰ ਮੇਰੀਆਂ ਧੀਆਂ ਦਾ ਰਾਜ ਵੀ ਆ ਜਾਏਗਾ, ਜਿਹੜਾ ਰਾਜ ਬਾਬਾ ਨਾਨਕ ਚਾਹੁੰਦਾ ਸੀ, ਜਿਹੜਾ ਰਾਜ ਭਗਤ ਸਿੰਘ ਚਾਹੁੰਦਾ ਸੀ, ਜਿਹੜਾ ਰਾਜ ਗਦਰੀ ਬਾਬੇ ਚਾਹੁੰਦੇ ਸਨ।